ਇਸ ਪੀ ਮੈਦਾਨ ਮੇ ਅੱਜ ਭੋਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਪੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦੇਸ਼ ਵਿਆਪੀ ਜਨ ਅੰਦੋਲਨ ਭਾਜਪੀ ਔਰ ਅਮਿਤ ਸ਼ਾਹ ਦੇ ਖਿਲਾਫ ਜੋ ਸ਼ੁਰੂ ਕੀਤਾ ਦੇਸ਼ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਭੋਜਨ ਸਮਾਜ ਪਾਰਟੀ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਮੈਮੋਰੰਡਮ ਦਿੱਤੇ ਜਾ ਰਹੇ ਹਨ ਕਿ ਪਿਛਲੇ ਦਿਨੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਜੋ ਉਹਨਾਂ ਨੇ ਕਿਹਾ ਕਿਉਂਕਿ ਪਹਿਲਾਂ ਉਹ ਆਪਣੀਆਂ ਗੱਲਾਂ ਕਰਦੇ ਰਹੇ ਕਿਤੇ ਨਾ ਕਿਤੇ ਉਹਨਾਂ ਦੇ ਮੂੰਹੋਂ ਅੰਦਰਲੀ ਗੱਲ ਬਾਹਰ ਆ ਗਈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿੰਨਾ ਅੰਬੇਡਕਰ ਅੰਬੇਡਕਰ ਤੁਸੀਂ ਕਰਦੇ ਆ ਜਿੰਨਾ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਸੀ ਸਵਰਗ ਦਾ ਅਸੀਂ ਨਹੀਂ ਦੇਖਿਆ ਨਰਕ ਸਵਰਗ ਅਸੀਂ ਸੁਣਿਆ ਪਰ ਸਾਡੇ ਬਜ਼ੁਰਗਾਂ ਨੇ ਨਰਕ ਜਿਹੜਾ ਦੇਖਿਆ ਇਸ ਦੇਸ਼ ਦੇ ਅੰਦਰ ਕਰੋੜਾਂ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਤੋਸ ਮਹਾਨ rehber baba sahab dr ambedkar ਨੇ ਇਹਨਾਂ ਕਰੋੜਾਂ ਲੋਕਾਂ ਨੂੰ ਜੋ ਮਾਨਵਤਾਵਾਦੀ ਹੱਕ ਹਕੂਕ ਦਿੱਤੇ ਜਿਨ੍ਹਾਂ ਕਰਕੇ ਦੇਸ਼ ਦੇ ਅੰਦਰ ਐਮ ਐਲ ਏ ਐਮ ਪੀ ਪੰਚ ਸਰਪੰਚ ਨੌਕਰੀਆਂ ਆਈ ਐਸ ਆਈ ਪੀ ਐਸ ਦੇ ਅੰਦਰ ਲੋਕ ਗਏ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਅਸੀਂ ਅਮਨ ਸ਼ਾਹ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡਾ ਰੱਬ ਦਾ ਅਸੀਂ ਨਹੀਂ ਦੇਖਿਆ ਸਵਰਗ ਦਾ ਨਹੀਂ ਦੇਖਿਆ ਸਾਡਾ ਰੱਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਨੇ ਸਾਨੂੰ ਸਵਰਗ ਦੀ ਜ਼ਿੰਦਗੀ ਜਿੰਦਗੀ ਦਿੱਤੀ ਕਿਉਂਕਿ ਇਹ ਭਾਜਪਾ ਦਾ ਏਜੰਡਾ ਸੀਗਾ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਲੜਾਈ ਲੜ ਰਹੇ ਸੀ ਤੋ ਸਮੇ ਜਿਹੜੇ ਆਰਐਸਐਸ ਦੇ ਭਾਜਪਾ ਦੇ ਲੋਕ ਸੀਗੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਸੀ ਅੱਜ ਕਾਂਗਰਸ ਸਦਨ ਦੇ ਅੰਦਰ ਔਰ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਗੱਲਾਂ ਕਰ ਰਹੀ ਹੈ ਤਾਂ ਉਹਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਕਾਂਗਰਸ ਦਾ ਚਿਹਰਾ ਅਜ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਚਾਹੀਦਾ ਕਿ ਜਿਹੜੀ ਕਾਂਗਰਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੀ ਰਹੀ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸਰ ਔਰ ਖੁਲਨਾ ਤੋਂ ਜਿੱਤ ਕੇ ਗਏ ਤਾਂ ਇਸ ਕਾਂਗਰਸ ਨੇ ਉਹ ਇਲਾਕੇ ਪਾਕਿਸਤਾਨ ਨੂੰ ਦੇਤੇ ਕਿ ਬਾਬਾ ਸਾਹਿਬ ਪਾਕਿਸਤਾਨ ਅਸੈਂਬਲੀ ਦੇ ਕਨਸਟੀਟਿਊਸ਼ਨ ਅਸੈਂਬਲੀ ਦੇ ਜਿਹੜੇ ਮੈਂਬਰ ਬਣਨਗੇ ਇਸ ਕਾਂਗਰਸ ਦੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ 1952 ਦੇ ਅੰਦਰ ਪਹਿਲੀ ਕੈਬਨਟ ਨੂੰ ਅਸਤੀਫਾ ਦੇਣਾ ਪਿਆ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਰਟੀਕਲ 304 ਜਿਹਦੇ ਵਿੱਚ ਲਿਖਿਆ ਹੈ ਕਿ ਮੰਡਲ ਕਮਿਸ਼ਨ ਰਿਪੋਰਟ ਜਿਹੜੇ ਹੋਰ ਹੱਕ ਕੁਕ ਹੈ ਉਹ ਮਿਲਣੇ ਚਾਹੀਦੇ ਆ ਤਾਂ ਕੈਬਨਟ ਨੇ ਜਦੋਂ ਮਨਨ ਕਰਤਾ ਤੇ ਬਾਬਾ ਸਾਹਿਬ ਨੂੰ 1952 ਦੇ ਅੰਦਰ ਪਹਿਲੀ ਵਾਰ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀ ਉਹਦੇ ਵਿੱਚੋਂ ਰਿਜਾਈਨ ਕਰਨਾ ਪਿਆ ਲਾਅ ਮਿਨਿਸਟਰੀ ਤੋਂ ਇਸ ਕਰਕੇ ਅੱਜ ਲੋਕਾਂ ਨੂੰ ਪਛਾਣਨਾ ਹੋਊਗਾ ਕਿ ਜਿਹੜੇ ਲੋਕ 바ਵਾ ਸਾਹਿਬ ਨੂੰ ਅੰਗਰੇਜ਼ਾਂ ਦਾ ਪਿੱਟੂ ਦੱਸਦੇ ਰਹੇ ਜਿਹੜੇ ਲੋਕ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਰਹੇ ਜਿਹੜੇ ਸਾਡੇ ਹੱਕ ਅਧਿਕਾਰਾਂ ਦਾ ਵਿਰੋਧ ਕਰਦੇ ਰਹੇ ਜਦੋਂ ਪੰਜਾਬ ਤੋਂ ਉੱਠੇ ਉਸ ਮਹਾਨ ਸੂਰਮੇ ਸਾਬ श्री ਕਾਂਚੀਰਾਮ ਨੇ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਅੰਦੋਲਨ ਪੂਰੇ ਦੇਸ਼ 'ਚ ਖੜਾ ਕੀਤਾ ਜਿਸ 바ਵਾ ਸਾਹਿਬ ਨੂੰ ਲੋਕ ਭੁੱਲ ਗਏ ਸੀ ਕਾਂਚੀਰਾਮ ਸਾਹਿਬ ਨੇ 바ਵਾ ਸਾਹਿਬ ਦਾ ਦੂਸਰਾ ਨਾਮ ਕਾਂਚੀ ਰਾਮ ਕਾਂਚੀ ਰਾਮ ਲੋਕ ਕਹਿਣ ਲੱਗੇ ਅੱਜ ਬਾਬਾ ਸਾਹਿਬ ਡਾਕਟਰ ਮੈਡ ਕਰਦੀ ਜਿਹੜੀ ਗੱਲ ਸੀ ਉਹਨਾਂ ਦੁਆਰਾ ਅਦਕਾਰ ਸੀਗੇ ਉਹਨਾਂ ਦੁਆਰਾ ਦਿੱਤੇ ਸਾਨੂੰ ਮਾਨ ਸਨਮਾਨ ਸੀਗਾ ਉਹ ਲੋਕਾਂ ਨੂੰ ਜਦੋਂ ਮਿਲਿਆ ਤਾਂ ਜੋ ਹੀ ਕਾਂਗਰਸ ਬਾਬਾ ਸਾਹਿਬ ਦੇ ਗਣ ਗਾਣ ਲੱਗੀ ਇਸ ਕਰਕੇ ਮੈਂ ਤੁਹਾਡੇ ਮਾਧਮ ਰਾਹੀਂ ਜੋ ਭੈਣ ਕੁਮਾਰੀ ਮਾਇਆਬਦੀ ਜੀ ਦਾ ਅੱਜ ਸਾਨੂੰ ਹੁਕਮ ਸੀਗਾ ਆ ਸਾਨੂੰ ਆਦੇਸ਼ ਸੀਗਾ ਉਹ ਅਸੀਂ ਅੱਜ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਜਿਹੜੇ ਮੈਮੋਰੰਡਮ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਪੈਨ ਕੁਮਾਰੀ ਮਾਇਆਵਤੀ ਜੀ ਸਟੇਟ ਦੀ ਲੀਡਰਸ਼ਿਪ ਸਾਨੂੰ ਦਊਗੀ ਉਹਨੂੰ ਇੰਪਲੀਮੈਂਟ ਕਰਾਂਗੇ ਮੇਰੀ ਇਹ ਹੀ ਬੇਨਤੀ ਆ ਕਿ ਕੁਝ ਲੋਕ ਜਿਹੜੇ ਸਮੇਂ-ਸਮੇਂ ਤੇ ਦੂਜੀਆਂ ਪਾਰਟੀਆਂ ਦੇ ਪਿੱਠੂ ਬਣੇ ਰਹਿੰਦੇ ਆ ਆਪਣੇ ਲੋਕਾਂ ਨੂੰ ਹਰਾਉਣ ਦਾ ਕੰਮ ਕਰਦੇ ਆ ਉਹਨਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਦੂਜਿਆਂ ਦਾ ਹੱਟ ਠੋਕਾ ਬਣੇ ਹੁੰਦੇ ਆ ਇਸ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅੰਮੇਂ ਸ਼ਾਹ ਦੇ ਖਿਲਾਫ ਜਿਹੜਾ ਮੈਮੋਰੰਡਮ ਹੈ ਯਮਨ ਜਾਨ ਨੂੰ ਮਾਫੀ ਮੰਗਣੀ ਚਾਹੀਦੀ ਆ ਭੈਣ ਜੀ ਨੇ ਉਹਨਾਂ ਨੂੰ ਟਾਈਮ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਦੀ ਜੀ ਦੇਣਗੇ ਉਹਨੂੰ ਅਸੀਂ ਨੇਪਰੇ ਚਾੜਾਂਗੇ ਅੱਜ ਦੇ ਇਸ ਮੌਕੇ ਤੇ ਸਮੁੱਚੇ ਜ਼ਿਲ੍ਹੇ ਦੇ ਸਤਿਕਾਰਯੋਗ ਸਾਥੀ ਬਰਬੀਨ ਬੰਗਾ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਸਰਬਜੀਤ ਜਾਫਰਪੁਰ ਜੀ ਵਿਧਾਨ ਸਭਾ ਦੇ ਪ੍ਰਧਾਨ ਸਾਡੇ ਸਰਪੰਚ ਪੰਚ ਆਗੂ ਸਹਿਬਾਨ ਵੱਡੀ ਗਣਤੀ ਚ ਭੈਣ ਕੁਮਾਰੀ ਮਾਇਆਵਦੀ ਜੀ ਦੇ ਹੁਕਮ ਦੇ ਅਨੁਸਾਰ ਔਰ ਬਾਬਾ ਸਾਹਿਬ ਡਾਕਟਰ ਮੇੜਕਰ ਦੇ ਅਪਮਾਨ ਦੇ ਖਿਲਾਫ ਅਮਨ ਸ਼ਾਹ ਦੇ ਖਿਲਾਫ ਇਕੱਠੇ ਹੋਏ ਆ ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੈ ਭੀਮ ਜੈ ਭਾਰਤ